ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਇਸ ਸਤਰਾਂ, ਇਹ ਪੰਕਤੀਆਂ ਸੱਚ ਕੀਤੀਆਂ baba deep singh ji ਨੇ, ਜਿਨ੍ਹਾਂ ਨੇ ਆਪਣਾ ਸੀਸ ਧੜ ਤੋਂ ਅਲੱਗ ਹੋਣ ਜਾਣ ਦੇ ਬਾਵਜੂਦ ਵੀ ਆਪਣਾ ਪ੍ਰਣ ਪੂਰਨ ਕੀਤਾ ਤੇ ਸੀਸ ਜਿਹੜਾ ਹੈ ਤਲੀ ਤੇ ਟਿਕਾ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਪਿਤ ਕੀਤਾ। ਜਿਸ ਪਾਵਨ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇਹ baba deep singh ji ਦਾ ਜਨਮ ਸਥਾਨ ਹੈ। ਪੌਂਡ ਵਿੱਚ ਪਹੁੰਚੇ ਹਾਂ।
ਕਿਰਪਾ ਲੋਚ ਬੂਰ ਹਮਾਰੀ, ਹਰ ਦਰਸ਼ਨ ਦੇਹੋ ਹਰਿ ਆਸ ਤੁਮਾਰੀ। ਹਰ ਦਰਸ਼ਨ ਦੇਹੋ ਹਰਿ ਆਸ ਤੁਮਾਰੀ। ਹਰ ਦਰਸ਼ਨ ਦੇਹੋ ਹਰਿ ਆਸ ਤੁਮਾਰੀ।
ਇਹ ਪੌਂਵਿੰਡ ਨਗਰ ਭਾਈ ਭਗਤਾ ਜੀ ਦਾ, ਇੱਥੇ ਉਹਨਾਂ ਦਾ ਘਰ ਹੁੰਦਾ ਸੀ ਤੇ ਮਾਤਾ ਜਿਉਣ ਜੀ ਦੇ ਕੁੱਖੋਂ baba deep singh ji ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਦੇ ਵਿੱਚ ਹੋਇਆ। ਅਠਾਰਾਂ ਸਾਲ ਦੀ ਉਮਰ ਦੇ ਵਿੱਚ baba deep singh ji ਨੇ ਕੇਸਗੜ੍ਹ ਸਾਹਿਬ ਵਿਖੇ ਜਾ ਕੇ ਗੁਰੂ ਗੋਬਿੰਦ ਸਿੰਘ ਪਾਸੋਂ ਅੰਮ੍ਰਿਤ ਛਕਿਆ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਆਪਾ ਵਾਰ ਦਿੱਤਾ। baba deep singh ji ਨੇ ਚਾਰ ਹੱਥ ਲਿਖਤ ਬੀੜਾਂ ਜਿਹੜੀਆਂ ਤਿਆਰ ਕੀਤੀਆਂ, ਜਿਨ੍ਹਾਂ ਵਿੱਚੋਂ ਇੱਕ ਬੀੜ ਜਿਹੜੀ ਕੇਸਗੜ੍ਹ ਸਾਹਿਬ, ਇੱਕ ਬੀੜ ਪਟਨਾ ਸਾਹਿਬ, ਹਜੂਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹ ਬੀੜਾਂ ਚਾਰ ਬਿਰਾਜਮਾਨ ਨੇ। ਸੋ ਤੇਰਾਂ ਸਾਲ ਗੁਰੂ ਸਾਹਿਬ ਦੀ ਜਿਹੜੀ ਹੈ ਲਿਖਣ ਦੀ ਇਹਨਾਂ ਨੇ ਸੇਵਾ ਨਿਭਾਈ baba deep singh ji ਨੇ। ਜਦੋਂ ਧੀਰਮੱਲ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇਣ ਤੋਂ ਇਨਕਾਰ ਦਿੱਤਾ ਇਨਕਾਰ ਕਰ ਦਿੱਤਾ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਬਾਣੀ ਉਚਾਰਨ ਲੱਗੇ ਤਾਂ ਭਾਈ ਮਨੀ ਸਿੰਘ ਜੀ ਤੇ baba deep singh ji ਨੇ ਇਹ ਪੋਥੀਆਂ ਦੀ, ਇਹ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਕਰਨ ਦੀ ਜਿਹੜੀ ਸੇਵਾ, ਲਿਖਣ ਦੀ ਜਿਹੜੀ ਸੇਵਾ, ਉਹ ਗੁਰੂ ਪਾਤਸ਼ਾਹ ਦੇ ਨਾਲ ਨਿਭਾਈ। ਤੇ ਇਸ ਤੋਂ ਬਾਅਦ ਜਦੋਂ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਦੇ ਹਾਰ ਦਾ ਬਦਲਾ ਲੈਣ ਵਾਸਤੇ ਉਹਦੇ ਬੇਟੇ ਤੈਮੂਰ ਸ਼ਾਹ ਨੇ ਸ਼੍ਰੀ ਦਰਬਾਰ ਸਾਹਿਬ ਸਰੋਵਰ ਪੂਰ ਦਿੱਤਾ, ਸ਼੍ਰੀ ਦਰਬਾਰ ਸਾਹਿਬ ਦਾ ਸਰੋਵਰ ਪੂਰ ਦਿੱਤਾ, ਤਾਂ baba deep singh ji ਨੂੰ ਭਾਈ ਭਾਗ ਸਿੰਘ ਨੇ ਦਮਦਮਾ ਸਾਹਿਬ ਜਾ ਕੇ ਇਸ ਗੱਲ ਦਾ ਸੁਨੇਹਾ ਦਿੱਤਾ ਕਿ ਸ਼੍ਰੀ ਦਰਬਾਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਸ਼੍ਰੀ ਦਰਬਾਰ ਸਾਹਿਬ ਦਾ ਸਰੋਵਰ ਜਿਹੜਾ ਉਹ ਪੂਰ ਦਿੱਤਾ ਗਿਆ। ਤਾਂ baba deep singh ji ਰੋਹ ਦੇ ਵਿੱਚ ਆਏ ਤੇ ਉੱਥੋਂ ਉਹਨਾਂ ਨੇ ਪ੍ਰਣ ਕੀਤਾ। ਫਿਰ ਗੋਲਵੜ ਦੇ ਮੈਦਾਨ ਦੇ ਵਿੱਚ ਮੁਗਲਾਂ ਦੇ ਨਾਲ ਗੁਰੂ ਸਾਹਿਬ ਜਿਹੜੇ ਗੁਰੂ ਘਰ ਨੂੰ ਆਜ਼ਾਦ ਕਰਾਉਣ ਲਈ, ਗੁਰੂ ਘਰ ਦੀ ਬੇਅਦਬੀ ਦਾ ਇਨਸਾਫ ਕਰਨ ਲਈ ਉੱਥੇ ਜਿਹੜੇ ਆ ਗੋਲਵੜ ਦੇ ਮੈਦਾਨ ਦੇ ਵਿੱਚ ਟਾਕਰੇ ਹੋਏ ਤੇ ਸਾਂਝੇ ਵਾਰ ਦੇ ਵਿੱਚ baba deep singh ji ਦਾ ਤੇ ਮੁਗਲ ਜਰਨੈਲ ਦਾ ਸਿਰ ਜਿਹੜਾ ਧੜ ਤੋਂ ਅਲੱਗ ਹੋ ਗਿਆ। ਪਰ ਗੁਰੂ baba deep singh ji ਨੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਸੀ, ਪ੍ਰਣ ਕੀਤਾ ਸੀ ਕਿ ਮੈਂ ਆਪਣਾ ਸੀਸ ਗੁਰੂ ਘਰ ਨੂੰ ਇਹਨਾਂ ਮੁਗਲਾਂ ਤੋਂ ਆਜ਼ਾਦ ਕਰਾ ਕੇ ਹੀ ਜਿਹੜਾ ਆਪਣੇ ਪ੍ਰਾਣ ਤਿਆਗਾਂਗਾ। ਤਾਂ ਬਾਅਦ ਵਿੱਚ ਫਿਰ baba deep singh ਨੇ ਆਪਣੀ ਤਲੀ ਦੇ ਉੱਤੇ ਸੀਸ ਟਿਕਾਇਆ ਤੇ ਅਰਦਾਸ ਜਿਹੜਾ ਆਪਣਾ ਪ੍ਰਣ ਕੀਤਾ ਸੀਗਾ ਉਸ ਨੂੰ ਪੂਰਾ ਕਰਦਿਆਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਆਪਣਾ ਸੀਸ ਅਰਪਣ ਕਰ ਦਿੱਤਾ। ਸੋ ਇਸ ਪਾਵਨ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਪਾਵਨ ਸਥਾਨ ਜਨਮ ਸਥਾਨ ਹੈ baba deep singh ji ਦਾ।
ਕਿਰਪਾ ਲੋਚ ਬੂਰ ਹਮਾਰੀ, ਹਰ ਦਰਸ਼ਨ ਦੇਹੋ ਹਰਿ ਆਸ ਤੁਮਾਰੀ। ਹਰ ਦਰਸ਼ਨ ਦੇਹੋ ਹਰਿ ਆਸ ਤੁਮਾਰੀ। ਹਰ ਦਰਸ਼ਨ ਦੇਹੋ ਹਰਿ ਆਸ ਤੁਮਾਰੀ।